ਹਾਂਜੀ ਦੋਸਤੋ, ਬਾਈ ਨਾ ਮੁੰਡੀਆਂ ਪਿੰਡ ਤੋਂ ਆਇਆ, ਲੁਧਿਆਣੇ ਦੇ ਵਿੱਚ ਹੀ ਆ ਪਿੰਡ ਇਹ ਤਕਰੀਬਨ। ਮੁੰਡੀਆਂ ਆਪਣਾ ਢੰਡਾਰੀ, ਜੰਡਾਲੀ, ਇਹ ਪਿੰਡ ਵਿੱਚ ਹੀ ਲੋਪ ਹੋ ਗਏ। ਬਾਈ ਆਪਣੀ ਵੀਡੀਓ ਦੇਖ ਕੇ ਆਇਆ, ਇਹਨਾਂ ਦੇ ਘਰੋਂ ਭੈਣ ਦੇਖਦੀ ਸੀ, ਇਹਨਾਂ ਨੇ ਨੈਟ ਤੇ ਸਰਚ ਕੀਤਾ ਇੱਕ ਦੋ ਵਾਰ। ਇਹ ਕਹਿੰਦੇ ਵੀ ਸਾਡੇ ਨਾਲ ਠੱਗੀ ਹੋ ਗਈ, ਅਸੀਂ ਗਾਵਾਂ ਮੰਗਾਈਆਂ। ਤੁਹਾਨੂੰ ਪਤਾ ਵੀ ਵੀਡੀਓ ਦੇ ਵਿੱਚ ਵੀ ਨਾ ਅੱਜ ਕੱਲ ਨੈਟ ਤੇ ਵੀ ਲੋਕ ਹਰੇਕ ਜਗ੍ਹਾ ਠੱਗੀ ਠੋਰੀ ਤੇ ਹੋ ਗਏ। ਜੇ ਆਪਾਂ ਪੇਜ ਬਣਾਇਆ ਯਾਰ, ਹੁਣ ਸਾਡੇ ਘਰ ਆਏ ਨੇ ਇਹ, ਜੇ ਹੁਣ ਅਸੀਂ ਕੋਈ ਠੱਗੀ ਠੋਰੀ ਕਰਾਂਗੇ, ਇਹਨਾਂ ਨੂੰ ਘਰਦਾਰ ਪਤਾ ਯਾਰ, ਦੁਨੀਆ ਜਲੂਸ ਕੱਢ ਦਿੰਦੀ ਆ। ਇੱਕ ਪਸ਼ੂ ਨਾਲ ਕੋਈ ਸਾਡਾ ਕੋਠਾ ਨਹੀਂ ਪੈਣ ਲੱਗਿਆ। ਵਿਸ਼ਵਾਸ ਨਾ ਤੋੜੋ। ਬਾਈ ਗਾਵਾਂ ਦੇ ਕੰਮ ਤੋਂ ਹੀ ਭੱਜ ਗਿਆ। ਹੁਣ ਮੇਰੀਆਂ ਵੀਡੀਓ ਦੇਖ ਕੇ ਇਹਨਾਂ ਦਾ ਮਨ ਕਰਿਆ, ਮੈਂ ਯਾਨੀ ਕਰਮਾਂ ਵਾਲਿਆਂ ਸੀ ਜਿਹੜਾ ਸਾਡਾ ਇੰਨਾ ਇਹ ਬਾਈ ਹੁਣੀ ਯਕੀਨ ਕਰਦੇ ਨੇ ਯਾਰ, ਸਾਡੇ ਨਾਲ ਜੁੜੇ ਨੇ। ਅਸੀਂ ਯਾਰ ਕਦੇ ਵੀ ਮਤਲਬ ਕੀੜੇ ਪੈਣਗੇ ਸਾਡੇ। ਮੈਂ ਹਰੇਕ ਵੀਡੀਓ 'ਚ ਇਹੀ ਗੱਲ ਕਹਿਣਾ, ਜਿਹੜੇ ਲੋਕ ਸਾਡੇ ਤੇ ਇੰਨਾ ਵਿਸ਼ਵਾਸ ਕਰਦੇ ਆ, ਜੇ ਅਸੀਂ ਇਹਨਾਂ ਨਾਲ ਧੋਖਾ ਕਰਾਂਗੇ ਬਾਈ, ਇਹ ਇਹਨਾਂ ਦਾ ਭਰਾਵਾਂ ਦਾ ਹੀ ਜਿਹੜੇ ਸਾਡੇ ਤੇ ਵਿਸ਼ਵਾਸ ਕਰਦੇ ਆ, ਇਹਨਾਂ ਦਾ ਹੀ ਪੈਸਾ। ਜੇ ਇੱਕ ਦੋ ਮੈਸਾਂ ਬਾਈ ਚਾਂਸ ਕੋਈ ਨੁਕਸ ਵਾਲੀਆਂ ਆ ਵੀ ਗਈਆਂ, ਉਹਨਾਂ ਨੂੰ ਘਰੇ ਰੱਖ ਲਿਆ ਕਰੋ। ਜਿਹੜਾ ਆਪਾਂ ਨਾ ਪਸ਼ੂ ਉੱਥੋਂ ਨਕਾਤੀ ਮਾਰ ਕੇ ਜਾਂ ਨੁਕਸ ਕੱਢ ਕੇ ਪੈਸੇ ਘਟਾ ਕੇ ਲੈ ਕੇ ਆਉਂਦੇ ਆ, ਉਹ ਅੱਜ ਕੱਲ ਕੋਈ ਨਹੀਂ ਅਣਜਾਣ, ਇਹਨਾਂ ਨੇ ਵੀ ਨੁਕਸ ਕੱਢੇ ਹੀ ਦੇਣਾ ਉਹਦੇ 'ਚ। ਉਹ ਪਸ਼ੂ ਦਾ ਧੋਖਾ ਦਵਾਉਂਦਾ, ਉਹੀ ਤੁਹਾਨੂੰ ਪੈਸੇ ਵੀ ਵੱਧ ਬਚਾਉਂਦਾ ਪਸ਼ੂ ਵੇਚਣ ਵਾਲੇ ਨੂੰ, ਪਰ ਧੋਖਾ ਇਹਨਾਂ ਨਾਲ ਹੁੰਦਾ। ਮਾੜਾ ਪਸ਼ੂ ਨਾ ਲਵੋ ਨਾ ਵੇਚੋ। ਜੇ ਕੋਈ ਗਲਤੀ ਨਾਲ ਆ ਵੀ ਗਿਆ, ਉਹਨੂੰ ਘਰੇ ਲਾ ਲਓ, ਉਨੀ ਕੁ ਤੁਹਾਨੂੰ ਇਹ ਭਲੇ ਮਾਨਸ ਲੋਕ ਬਚਤ ਦੇ ਕੇ ਜਾਂਦੇ ਆ ਵੀਰੇ। ਆਪਾਂ ਇਹਨਾਂ ਦਾ ਸਾਥ ਦੇਣਾ, ਇਹ ਬਿਜ਼ਨਸ ਨੂੰ ਉੱਪਰ ਚੱਕਣਾ, ਇਹਦਾ ਜਲੂਸ ਨਾ ਕੱਢੋ। ਸਾਰੇ ਪੰਜਾਬ ਦੇ ਵਿੱਚੋਂ ਇੰਨੇ ਫੋਨ ਆਉਂਦੇ ਆ, ਮੈਂ ਕਹਿੰਦਾ ਯਾਰ ਲੋਕਾਂ ਦਾ ਮਨ ਟੁੱਟਿਆ ਪਿਆ ਬਾਈ, ਦੱਸ ਦੇ ਥੋੜ੍ਹਾ।
ਬਿਲਕੁਲ ਜੀ, ਬਿਲਕੁਲ।
ਆ ਬਾਈ ਜਾਨੀ ਆ ਦੇਖ ਲਓ, ਤੈਨੂੰ ਕੋਲੇ ਖੜਾ ਬਾਈ ਕਹਿੰਦਾ ਦਿਲ ਹੀ
ਹਾਂ ਵੀਰੇ, ਇਸ ਚੀਜ਼ ਤੋਂ ਹੀ ਭੱਜਦਾ ਹਰੇਕ ਬੰਦਾ। ਸਾਨੂੰ ਤਾਂ ਅਸੀਂ ਤਾਂ ਬਿਲਕੁਲ ਹੀ ਕੰਮ ਹੀ ਛੱਡਤਾ ਸੀ ਵੀ ਇਹ ਕੰਮ ਕਰਨਾ ਹੀ ਨਹੀਂ, ਪਰ ਮੁੜ ਕੇ ਤੁਹਾਨੂੰ ਦੱਸਦਾ ਵੀ ਵੀਡੀਓ ਦੇਖ ਕੇ ਤੁਹਾਡੀ ਫੇਰ ਸਾਡਾ ਮਨ ਥੋੜ੍ਹਾ ਜਿਹਾ ਖੜਿਆ ਵੀ ਆਹ ਚੀਜ਼ ਦੇਖਦੇ ਹਾਂ ਕਰਕੇ ਇੱਕ ਵਾਰ, ਠੀਕ ਹੈ।
ਮੈਂ ਕਹਿੰਦਾ ਬਾਈ ਦੇਖ, ਜੇ ਤੁਸੀਂ ਵਿਸ਼ਵਾਸ ਕੀਤਾ ਯਾਰ, ਵਿਸ਼ਵਾਸ ਆ ਝੋਟੀ ਤੁਹਾਨੂੰ 12 ਕਿਲੋ ਦੁੱਧ ਕਰਕੇ ਦੇਣੀ ਆ।
ਹਾਂਜੀ।
ਬਾਈ ਨੂੰ ਮੈਂ ਅੱਜ ਵੀ ਭੇਜ ਦਿੰਦਾ, ਬਾਈ ਅਣਜਾਣ ਸੀਗੇ। ਮੈਂ ਕਿਹਾ ਵੀ ਬਾਈ ਸਾਈ ਕਰ ਦੇ, ਸਾਈ ਲੈ ਲਈ। 4-5 ਦਿਨਾਂ ਦੇ ਵਿੱਚ, ਅੱਜ ਚੌਥਾ ਦਿਨ ਆ ਸੂਈ ਨੂੰ, 12 ਕਿਲੋ ਦੁੱਧ ਇੱਥੋਂ ਕਰਕੇ ਦਊਂਗਾ। ਅਣਜਾਣ ਬੰਦਿਆਂ ਦੀ ਬਾਂਹ ਫੜੋ ਨਾ। ਹੁਣ ਮੈਂ ਵੀ ਇਹਨਾਂ ਨੂੰ ਕਹਿ ਸਕਦਾ ਸੀ ਵੀ ਮੈਂ ਨਾਲੇ ਤਾਂ ਪੈਸੇ ਅੱਜ ਹੀ ਲੈ ਲੈਣੇ ਸੀ, ਹੁਣ ਸਾਈ ਲਈ ਆ।
ਹਾਂਜੀ।
ਮੈਂ ਵੀ ਇਹਨਾਂ ਨੂੰ ਕਹਿ ਸਕਦਾ ਸੀ ਵੀ ਆਪਦੀ ਘਰੇ ਲੈ ਜਾਓ ਯਾਰ, ਮੇਰੇ ਤਾਂ ਪੈਸੇ ਆਉਂਦੇ। ਹੁਣ ਮੈਂ ਲੱਖ ਰੁਪਈਆ ਛੱਡ ਕੇ ਬਾਈ ਨੂੰ ਉੱਪਰਲੇ ਪੈਸੇ ਲੈ ਕੇ ਝੋਟੀ ਇੱਥੇ ਰੱਖਣੀ ਆ, ਸੰਭਾਲਣੀ ਆ 4 ਦਿਨ, 12 ਕਿਲੋ ਤੇ ਕਰਕੇ ਦੇਣੀ ਆ। ਨਾਲੇ ਤਾਂ ਮੈਂ ਅੱਜ ਘਰੇ ਜ਼ਿੰਮੇਵਾਰੀ ਲੈ ਲਈ, ਨਾਲੇ ਲੱਖ ਰੁਪਈਆ ਬਾਈ ਨੂੰ ਛੱਡਿਆ। ਸਿਰਫ ਕਿਉਂ ਵੀ ਆਪਾਂ ਸੇਵਾ ਕਰਦੇ ਆ, ਆਪਾਂ ਠੱਗੀ ਠੋਰੀ ਵਾਲੇ ਰਾਹ ਨਹੀਂ ਪਏ। ਹਰੇਕ ਬੰਦਾ ਜਿਹੜਾ ਇਹ ਬਿਜ਼ਨਸ ਨਾਲ ਜੁੜਿਆ ਹੋਇਆ ਵੀਰੇ, ਚਾਹੇ ਵਪਾਰ ਕਰਦਾ ਕੋਈ, ਚਾਹੇ ਨੈਟ ਤੇ ਵਪਾਰ ਕਰਦਾ, ਇਹਨੂੰ ਦਾਗ ਨਾ ਲਾਵੋ, ਸੱਚੇ ਹੋ ਕੇ ਚੱਲੋ, ਲੋਕ ਤੁਹਾਡੇ ਤੇ ਵਿਸ਼ਵਾਸ ਕਰਨਗੇ। ਦੁਨੀਆ ਜਿਹੜੀ ਰੱਬ ਹੁੰਦੀ ਆ, ਪਰਮਾਤਮਾ, ਰੱਬ ਕਿਤੇ ਛੁਪਿਆ ਨਹੀਂ ਬੈਠਾ। ਇਹ ਆ ਜਿਹੜੀ ਦੁਨੀਆ ਦਿਖਣ ਵਾਲੀ ਚੀਜ਼ ਆ, ਇਹਨਾਂ 'ਚ ਰੱਬ ਆ, ਮੇਰੇ ਸਾਹਮਣੇ ਰੱਬ ਹੀ ਖੜਾ ਵਾ।
7 ਫੁੱਟ ਕੱਦ ਆ, ਮੇਰੇ ਲਈ ਰੱਬ ਆ। ਜੇ ਇਹਦੇ ਨਾਲ ਮੈਂ ਧੋਖਾ ਕਰੂੰਗਾ ਤਾਂ ਸਮਝ ਲਓ ਮੈਂ ਰੱਬ ਨਾਲ ਧੋਖਾ ਕਰਦਾ ਵਾਂ। ਆ ਮੇਰੇ ਲਈ ਬਾਈ ਰੱਬ ਆ। ਇਹਨਾਂ ਨਾਲ ਧੋਖਾ ਕਰਕੇ ਨਾ ਬਰਬਾਦ ਹੋ, ਉਰੇ ਕਿਸੇ ਨੇ ਨਹੀਂ ਰਹਿਣਾ। ਸਿਕੰਦਰ ਵੀ ਖਾਲੀ ਹੱਥ ਗਿਆ। ਵੱਧ ਜੋੜ ਲਓ, ਘੱਟ ਜੋੜ ਲਓ ਵੀਰੇ, ਇਹ ਧਰਤੀ ਆ ਨਾ ਜਿਹੜੀ, ਇਹ ਘੁੰਮਣ ਨੂੰ ਆ, ਮੁੱਲ ਲੈਣ ਨੂੰ ਨਹੀਂ ਹੈਗੀ। ਦੁਨੀਆ ਨੂੰ ਦੁਖੀ ਕਰਕੇ ਆਪਦੇ ਮਰਨ ਨੂੰ ਕੰਡੇ ਨਾ ਬੀਜੋ ਵੀਰੇ। ਇਹ ਬਿਜ਼ਨਸ ਨੂੰ ਆਪਾਂ ਚੱਕੀਏ। ਤੁਸੀਂ ਇਹ ਬਿਜ਼ਨਸ ਨਾਲ ਜੁੜੇ ਨਹੀਂ ਹੋਏ, ਜਿਹੜੇ ਠੱਗੀ ਕਰਦੇ ਹੋ, ਇਹ ਬਿਜ਼ਨਸ ਦੇ ਪਾਪੀ ਹੋ, ਦੋਖੀ ਹੋ। ਜਿਹੜਾ ਵੀ ਵੀਰ ਆ ਪਹਿਲੀ ਵਾਰ ਚੈਨਲ ਤੇ ਆਇਆ ਵੀਰੇ, ਪੇਜ ਨੂੰ ਫੋਲੋ ਕਰ ਲਿਓ। ਤੁਹਾਨੂੰ ਜਿੰਨੇ ਜੋਗੇ ਮੈਂ ਐ ਨਹੀਂ ਹੈਗਾ ਵੀ ਵਾਧੂ ਮੈਸਾਂ ਲਿਆ ਕੇ ਦੇ ਦੂੰ, ਜਿੰਨੇ ਕੁ ਲੋਕ ਮੇਰੇ ਤੋਂ ਹੋ ਸਕਿਆ ਉਹਨਾਂ ਨੂੰ ਮੈਂ ਚੰਗੀਆਂ ਹੀ ਮੈਸਾਂ ਦਊਂਗਾ, ਨਹੀਂ ਮੈਂ ਜਵਾਬ ਦੇ ਦੂੰ, ਮਾੜੀ ਮੈਸ ਨਹੀਂ ਦਿੰਦਾ। ਵੀਡੀਓ ਨਾਲ ਜੁੜੇ ਰਹੋ, ਅੱਗੇ ਸ਼ੇਅਰ ਵੀ ਕਰ ਦਿਓ। ਬਾਈ ਨਾਲ ਵਾਅਦਾ ਹੋ ਗਿਆ ਬਾਈ, ਜੇ ਕੋਈ ਵੀ ਨੁਕਸ ਹੋਇਆ ਘਰੋਂ ਵਾਪਸ ਕਰਕੇ ਜਾਈਂ।
ਠੀਕ ਹੈ ਜੀ।
ਆਪਾਂ ਲਈ ਪੂਰੀ ਸਹੀ ਕਰਕੇ ਲਈ ਆ, 12 ਕਿਲੋ ਦੁੱਧ ਕਰਕੇ ਦਊਂਗਾ ਤੈਨੂੰ, ਕੋਈ ਇਹ ਚ ਟੈਨਸ਼ਨ ਨਹੀਂ। ਔਰ ਪ੍ਰਮਾਤਮਾ ਕਰੇ ਤੇਰੇ ਕੋਲ ਛੇਤੀ ਤੋਂ ਛੇਤੀ 10 12 ਹੋਣ।
ਠੀਕ ਹੈ ਜੀ।
ਇਹ ਬਾਈ ਦਾ ਦੁੱਧ ਦਾ ਵਧੀਆ ਰੇਟ ਆ, ਜਦੋਂ ਇਹ ਬਾਈ ਕਾਮਯਾਬ ਹੋਊ ਤਾਂ ਆਪੇ ਹੀ ਆਪਾਂ ਨੂੰ ਆ ਕੇ ਕਹੂ ਵੀ ਹੋਰ ਵਧੀਆ ਰੇਟ ਵਾਲੀਆਂ ਭੇਜ। ਮੈਂ ਕਹਿੰਦਾ ਬਾਈ 5-5 ਲੱਖ ਵਾਲੀ ਝੋਟੀ ਲਿਜਾਣ ਜੋਗਾ ਕਰੇ ਪ੍ਰਮਾਤਮਾ ਇਹਨੂੰ।
ਬਿਲਕੁਲ ਜੀ।
ਧੰਨਵਾਦ ਜੀ।